ਦੋਸਤੋ, ਚੰਨੀ ਨੱਤਾਂ 'ਚ ਜੈਜ਼ੀ ਬੀ ਦਾ ਇੱਕ ਗਾਣਾ ਆਇਆ ਹੈ ਅਲਕੈਟਰਾਜ਼, ਜਿਹੜਾ ਕਿ YouTube ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ।
ਜੱਟਾਂ ਦੇ ਮੁੰਡਿਆਂ ਨੂੰ ਬੰਦ ਕਰਨਾ, ਫਿਰ ਖੋਲ ਦਿਓ ਐਲਕਟਰੈਜ਼ ਨੀ।
ਤੇ ਅਲਕੈਟਰਾਜ਼ ਕੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਇਹ ਇੱਕ ਦੁਨੀਆ ਦੀ ਸਭ ਤੋਂ ਡਰਾਉਣੀ ਜੇਲ੍ਹ ਹੈ ਜਿੱਥੋਂ ਭੱਜਣਾ ਅਸੰਭਵ ਹੈ। ਸੈਨ ਫਰਾਂਸਿਸਕੋ ਬੇ ਦੇ ਵਿਚਕਾਰ ਇੱਕ ਟਾਪੂ ਦੇ ਉੱਤੇ ਬਣੀ ਇਹ ਜੇਲ੍ਹ ਉੱਨੀ ਸੌ ਚੌਂਤੀ ਦੇ ਵਿੱਚ ਸ਼ੁਰੂ ਹੋਈ ਸੀ। ਇੱਥੇ ਉਹ ਕੈਦੀ ਰੱਖੇ ਜਾਂਦੇ ਸਨ ਜਿਹੜੇ ਦੁਨੀਆ ਦੇ ਸਭ ਤੋਂ ਖਤਰਨਾਕ ਤੇ ਭੱਜਣ ਵਾਲੇ ਮੰਨੇ ਜਾਂਦੇ ਸਨ। ਅਲਕੈਟਰਾਜ਼ ਨੂੰ ਦਾ ਰੌਕ ਵੀ ਕਿਹਾ ਜਾਂਦਾ ਸੀ। ਚਾਰੇ ਪਾਸੇ ਠੰਡਾ ਪਾਣੀ ਤੇ ਤਿੱਖੀਆਂ ਲਹਿਰਾਂ ਭੱਜਣ ਦੇ ਸੁਪਨੇ ਵੀ ਖਤਮ ਕਰ ਦਿੰਦੀਆਂ ਸਨ। ਅਮਰੀਕਾ ਦਾ ਸਭ ਤੋਂ ਮਸ਼ਹੂਰ ਗੈਂਗਸਟਰ ਐਲ ਕਪੋਨੀ ਵੀ ਇੱਥੇ ਕੈਦ ਰਿਹਾ, ਪਰ ਉੱਨੀ ਸੌ ਤਰੇਹਠ ਵਿੱਚ ਵੱਧ ਖਰਚਿਆਂ ਤੇ ਹਾਲਾਤਾਂ ਦੇ ਕਾਰਨ ਇਸ ਜੇਲ੍ਹ ਨੂੰ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ ਤੇ ਅੱਜ ਐਲਕੈਟਰਾਜ਼ ਇੱਕ ਟੂਰਿਸਟ ਸਪੋਟ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।